ਦਿੱਲੀ ਦੀ ਫਰਮਾਂ ਨੂੰ ਠੇਕਾ ਦਿੱਤਾ ਗਿਆ।
ਦੇਖੋ, 65 ਕਰੋੜ ਨਹੀਂ, ਪੈਸੇ ਵੱਧ ਆ। ਮੈਂ 23 ਤਰੀਕ ਨੂੰ ਕੁਦਰਤੀ ਰਸ਼ ਵੱਧ ਹੋਣ ਕਰਕੇ tentcity ਵਾਲੇ ਪਾਸੇ ਗਿਆ, ਕਿਤੇ ਕੋਈ ਬੰਦਾ ਨਹੀਂ ਸੀ ਉਹਨਾਂ ਟੈਂਟਾਂ ਦੇ ਵਿੱਚ। ਤੇ ਜਿੱਦਾਂ ਉਹਨਾਂ ਨੇ ਪ੍ਰਬੰਧ ਕੀਤੇ ਸੀ, ਉਹ ਪ੍ਰਬੰਧ ਮੈਂ ਸਮਝਦਾ ਸਿਰਫ ਦਿੱਲੀ ਵਾਲਿਆਂ ਨੂੰ ਖੁਸ਼ ਕਰਨ ਨੂੰ ਕੀਤੇ ਆ। ਦੂਸਰੀ ਬੇਨਤੀ, ਉੱਥੇ ਸੈਸ਼ਨ ਕੀਤਾ ਬਹੁਤ ਵੱਡਾ, ਤੇ ਸੈਸ਼ਨ ਦੇ ਵਿੱਚ ਜਿਹੜੇ ਦੋ ਮੁੱਦੇ ਤਿੰਨ ਰੱਖੇ ਸੀ, ਉਹ ਮੁੱਦੇ ਆਲਰੇਡੀ ਅਕਾਲੀ ਦਲ ਦੀ ਸਰਕਾਰ ਵੇਲੇ ਹੋ ਚੁੱਕੇ। ਤੇ ਜਿਸਲੇ ਦੇਖਿਆ ਫਿਰ ਵੀ ਇਹਦੇ ਨਾਲ ਤਾਂ ਸੁਨੇਹਾ ਹੀ ਕੋਈ ਨਹੀਂ ਗਿਆ, ਤੇ ਫਿਰ 25 ਤਰੀਕ ਨੂੰ ਭਗਵੰਤ ਮਾਨ ਹੋਣੀਂ ਉੱਥੇ ਇੱਕ ਯੂਨੀਵਰਸਿਟੀ ਦਾ ਅਨਾਉਂਸ ਕਰ ਦਿੱਤਾ, ਜਿਹੜੀ ਟੁੱਕ ਮਾਤਰ ਇੱਕ ਅਨਾਉਂਸਮੈਂਟ ਤੱਕ ਹੀ ਸੀਮਿਤ ਰਹਿ ਜਾਣੀ ਆ। ਤੋ ਮੈਂ ਇਸ ਕਰਕੇ ਸਮਝਦਾ ਵੀ ਉਹ ਕਾਰਜ ਕਰਨਾ ਚਾਹੀਦਾ ਜਿਹਦੀ ਸੰਪੂਰਨਤਾ ਹੋ ਸਕੇ। ਆਇਆ ਵੀ ਉਹ ਸਾਰੇ ਕਾਰਜ ਅਧੂਰੇ, ਤੇ ਜਿੰਨਾ ਵੱਡਾ ਖਰਚ ਕੀਤਾ ਉਹਦੀ ਆਊਟਪੁੱਟ ਕੀ ਆ? ਅਸੀਂ ਪਹਿਲਾਂ ਵੀ ਕਹਿੰਦੇ ਰਹੇ।